ਚਾਰ ਕੁ ਸਾਲ ਪਹਿਲਾਂ ਬੱਚੇ ਸਾਂ, ਕੁਝ ਗਿਲਾ ਸ਼ਿਕਵਾ ਕਰਕੇ ਨਾ ਇੱਕ ਦਾਸ ਕੋਲੋਂ ਬਚਨ ਨਿਕਲ ਗਿਆ ਕਾਰ ਸੇਵਾ ਵਾਲੇ ਮਹਾਂਪੁਰਖਾਂ ਦੇ ਬਾਰੇ। ਮਨ ਦੇ ਵਿੱਚ ਵੈਰਾਗ ਆਉਂਦਾ ਹੈ, ਕਿਉਂਕਿ ਬੱਚਾ ਜਿਹੜਾ ਹੁੰਦਾ ਨਿਆਣਾ ਗਲਤੀ ਕਰਦਾ ਹੈ। ਕਈ ਵਾਰੀ ਨਾ ਆਪਾਂ ਬੱਚੇ ਆ ਮੋਬਾਈਲ ਤੇ ਇੱਕ ਦੂਜੇ ਪ੍ਰਚਾਰਕ ਨੂੰ ਸੁਣ ਕੇ ਕਈ ਵਾਰੀ ਰੀਸ ਹੁੰਦੀ ਹੈ। ਉਹ ਬਚਨ ਕਿਸੇ ਨੇ ਹੁਣ ਚਾਰ ਸਾਲ ਪੁਰਾਣੀ ਵੀਡੀਓ ਚੁੱਕ ਕੇ ਪਾਈ ਤੇ ਮੇਰੇ ਅੰਦਰ ਵੀ ਉਹ ਚੀਜ਼ ਦਾ ਨਾ ਦਰਦ ਸੀ, ਤੇ ਮੈਂ ਆ ਸੰਗਤ ਵਿੱਚ ਜ਼ਰੂਰ ਕਹਿਣਾ ਵੀ ਸਾਧ ਸੰਗਤ ਜੀ, ਉਹਨਾਂ ਬੋਲਾਂ ਨੂੰ ਮਹਾਂਪੁਰਖ ਵੀ ਤੇ ਤੁਸੀਂ ਵੀ ਮਾਫੀ ਬਖਸ਼ਣੀ, ਆਖੋ ਸਤਨਾਮ। ਆਪਾਂ ਤਾਂ ਕਿਸੇ ਮਹਾਂਪੁਰਖ ਦਾ ਨਾਮ ਨਹੀਂ ਲਿਆ, ਇੱਕ ਸਿਰਫ ਇੰਨਾ ਕਿਹਾ ਸੀ ਵੀ ਸਾਡੇ ਕੋਲ ਅੱਜ ਸਕੂਲ ਹੈ ਨਹੀਂ ਤੇ ਹਸਪਤਾਲ। ਮੇਰੇ ਪਿਤਾ ਜੀ ਨੇ ਬਾਈ ਸਾਲ ਟੋਕਰੀ ਢੋਈ, ਮੇਰੇ ਦਾਦਾ ਜੀ ਨੇ ਪੰਜਾਹ ਸਾਲ, ਤੇ ਮੈਂ ਖੁਦ ਆਪਣੇ ਸਿਰ ਤੇ ਗੁਰੂ ਸਾਹਿਬ ਹਾਜ਼ਰ ਬੈਠੇ ਸੱਤਵੀਂ ਕਲਾਸ ਤੋਂ ਲੈ ਕੇ ਤੇ ਬਾਰ੍ਹਵੀਂ ਤੱਕ ਅਸੀਂ ਖੁਦ ਸੇਵਾ ਕਰਦੇ ਰਹੇ। ਕੋਈ ਵੀ ਮਨੁੱਖ ਸਾਧ ਸੰਗਤ ਜੀ ਬੱਚੇ ਆ, ਆਪਣੀ ਬੁੱਧੀ ਛੋਟੀ ਹੈ, ਜਦੋਂ ਬੰਦਾ ਵਰਤਦਾ ਹੈ ਵਿੱਚ ਜਾਂਦਾ ਤੇ ਉਹਨੂੰ ਸਮਝ ਆਉਂਦੀ ਹੈ। ਤੇ ਇਹ ਬੇਨਤੀ ਮੈਂ ਤਾਂ ਕਰ ਰਿਹਾ ਹਾਂ ਕਿ ਦਾਸ ਦੇ ਕੋਲੋਂ ਕੋਈ ਚਾਰ ਕੁ ਸਾਲ ਪਹਿਲਾਂ ਕਿਤੇ ਛੋਟਾ ਜਿਹਾ ਸਮਾਗਮ ਸੀ, ਕਿਉਂਕਿ ਉਹ ਚਾਰ ਕੁ ਸਾਲ ਪਹਿਲਾਂ ਉਦੋਂ ਨਵੇਂ ਨਵੇਂ ਸ਼ੁਰੂ ਹੋਏ ਤੇ ਨਹੀਂ ਪਤਾ ਸੀ, ਨਹੀਂ ਪੜ੍ਹਿਆ ਸੀ। ਮੈਂ ਤਾਂ ਬੇਨਤੀ, ਕਿਉਂਕਿ ਅੱਜ ਮਹਾਂਪੁਰਖ ਬੈਠੇ, ਸਤਿਗੁਰੂ ਔਰ ਸੰਗਤ ਬੈਠੀ ਹੈ, ਰੱਬ ਦੀ ਕਚਹਿਰੀ ਹੈ, ਆਪ ਜੀ ਸਾਰੇ ਭਾਵਨਾ ਨਾਲ ਸਜੇ ਹੋ। ਉਹ ਚਾਰ ਕੁ ਸਾਲ ਪਹਿਲਾਂ ਬੱਚੇ ਸਾਂ, ਕੁਝ ਗਿਲਾ ਸ਼ਿਕਵਾ ਕਰਕੇ ਨਾ ਇੱਕ ਦਾਸ ਕੋਲੋਂ ਬਚਨ ਨਿਕਲ ਗਿਆ ਕਾਰ ਸੇਵਾ ਵਾਲੇ ਮਹਾਂਪੁਰਖਾਂ ਦੇ ਬਾਰੇ। ਉਹ ਕਿਸੇ ਨੇ ਕੀ ਕੀਤਾ, ਹੁਣ ਆਪ ਜੀ ਤਕਰੀਬਨ ਸੁਣਦੇ ਹੋ, ਉਹ ਵੀਡੀਓ ਨੂੰ ਤੋੜ ਮਰੋੜ ਕੇ ਨਾ ਤੇ ਉਹ ਹੁਣ ਇਸ ਵੇਲੇ ਚੱਲ ਰਹੀ ਆ। ਤੇ ਉਹ ਜਦੋਂ ਦਾਸ ਨੂੰ ਪਤਾ ਲੱਗੀ ਤੇ ਮਨ ਦੇ ਵਿੱਚ ਵੈਰਾਗ ਆਉਂਦਾ ਹੈ, ਕਿਉਂਕਿ ਬੱਚਾ ਜਿਹੜਾ ਹੁੰਦਾ ਨਿਆਣਾ ਗਲਤੀ ਕਰਦਾ ਹੈ। ਔਰ ਹੁਣ ਆਪਾਂ ਮਹਾਂਪੁਰਖਾਂ ਨਾਲ ਵਰਤੇ ਹਾਂ, ਔਰ ਮੈਨੂੰ ਖਾਸ ਕਰਕੇ ਕਿਸੇ ਭਿੱਜੀ ਹੋਈ ਆਤਮਾ ਨੇ ਜਦੋਂ ਕਿਹਾ ਵੀ ਇਤਿਹਾਸ ਪੜ੍ਹਿਓ ਕਾਰ ਸੇਵਾ ਦਾ, ਤੇ ਮੈਂ ਥੋੜ੍ਹਾ ਜਿਹਾ ਸਾਂਝ ਪਾਉਣੀ ਸਮਾਂ ਆਪਣੇ ਕੋਲੇ ਵੀ ਕਾਰ ਸੇਵਾ ਸ਼ੁਰੂ ਕਿੱਥੋਂ ਹੋਈ। ਕਈ ਵਾਰੀ ਨਾ ਆਪਾਂ ਬੱਚੇ ਆ ਮੋਬਾਈਲ ਤੇ ਇੱਕ ਦੂਜੇ ਪ੍ਰਚਾਰਕ ਨੂੰ ਸੁਣ ਕੇ ਕਈ ਵਾਰੀ ਰੀਸ ਹੁੰਦੀ ਹੈ, ਤੇ ਮੈਂ ਤਾਂ ਕਿ ਅੱਜ ਆਪਾਂ ਸਾਰੇ ਇਕੱਠੇ ਹੋਏ, ਮਹਾਂਪੁਰਖ ਬੈਠੇ, ਬਾਬਾ ਸਤਨਾਮ ਸਿੰਘ ਵੱਡੇ ਛੋਟੇ ਵੀ, ਆਪ ਸਾਰੀਆਂ ਸੰਗਤਾਂ ਇਹਨਾਂ ਨਾਲ ਜੁੜੇ ਹੋ, ਜਿੰਨੇ ਵੀ ਮਹਾਤਮਾ ਨੇ। ਤੇ ਸਾਧ ਸੰਗਤ ਜੀ, ਉਹ ਬਚਨ ਕਿਸੇ ਨੇ ਹੁਣ ਚਾਰ ਸਾਲ ਪੁਰਾਣੀ ਵੀਡੀਓ ਚੁੱਕ ਕੇ ਪਾਈ ਤੇ ਮੇਰੇ ਅੰਦਰ ਵੀ ਉਹ ਚੀਜ਼ ਦਾ ਨਾ ਦਰਦ ਸੀ, ਤੇ ਮੈਂ ਆ ਸੰਗਤ ਵਿੱਚ ਜ਼ਰੂਰ ਕਹਿਣਾ ਵੀ ਸਾਧ ਸੰਗਤ ਜੀ, ਉਹਨਾਂ ਬੋਲਾਂ ਨੂੰ ਮਹਾਂਪੁਰਖ ਵੀ ਤੇ ਤੁਸੀਂ ਵੀ ਮਾਫੀ ਬਖਸ਼ਣੀ, ਆਖੋ ਸਤਨਾਮ। ਕਿਉਂਕਿ ਗਾਏ ਬਗਾਏ ਜਿਹੜੇ ਬਚਨ, ਕਿਉਂਕਿ ਹੁਣ ਨਾ ਕੁਝ ਵੀਰ ਤੇ ਸਹੀ ਆ, ਬਹੁਤੇ ਜ਼ਿਆਦੇ ਨਾ ਕੋਈ ਵੀ ਕਥਾ ਵੀਰ ਕਰਦਾ, ਵਿਦਵਾਨ ਬੈਠੇ ਇੱਥੇ ਬੋਲਣਾ ਬੜਾ ਔਖਾ, ਨਿੱਕੀ ਜਿਹੀ ਵੀ ਗੱਲ ਇੱਧਰ ਉੱਧਰ ਹੋ ਜਾਂਦੀ ਨਾ ਤੇ ਮੈਸੇਜ ਬੜਾ ਗਲਤ ਜਾਂਦਾ ਏ। ਉਹ ਕਿਸੇ ਨੇ ਆਪ ਲਿਖ ਕੇ ਥੱਲੇ, ਆਪਾਂ ਤਾਂ ਕਿਸੇ ਮਹਾਂਪੁਰਖ ਦਾ ਨਾਮ ਨਹੀਂ ਲਿਆ, ਇੱਕ ਸਿਰਫ ਇੰਨਾ ਕਿਹਾ ਸੀ ਵੀ ਸਾਡੇ ਕੋਲ ਅੱਜ ਸਕੂਲ ਹੈ ਨਹੀਂ ਤੇ ਹਸਪਤਾਲ, ਮੇਰੇ ਖਿਆਲ ਇਦਾਂ ਹੀ ਕੋਈ ਉਹ ਫਿਰ ਮਹਾਂਪੁਰਖਾਂ ਤੱਕ ਪਹੁੰਚੀ, ਆਪ ਜੀ ਜੁੜੇ ਹੋ।
ਮੇਰੇ ਪਿਤਾ ਜੀ ਨੇ ਬਾਈ ਸਾਲ ਟੋਕਰੀ ਢੋਈ, ਮੇਰੇ ਦਾਦਾ ਜੀ ਨੇ ਪੰਜਾਹ ਸਾਲ, ਤੇ ਮੈਂ ਖੁਦ ਆਪਣੇ ਸਿਰ ਤੇ ਗੁਰੂ ਸਾਹਿਬ ਹਾਜ਼ਰ ਬੈਠੇ ਸੱਤਵੀਂ ਕਲਾਸ ਤੋਂ ਲੈ ਕੇ ਤੇ ਬਾਰ੍ਹਵੀਂ ਤੱਕ ਅਸੀਂ ਖੁਦ ਸੇਵਾ ਕਰਦੇ ਰਹੇ। ਤੇ ਜਦੋਂ ਆਪਾਂ ਹੱਥੀਂ ਕੀਤੀ ਹੋਵੇ ਨਾ, ਉਹ ਕਿਤੇ ਗਿਲਾ ਆਉਂਦਾ ਵੀ ਅੱਜ ਆਪਣੇ ਕੋ ਕੋਈ ਕੌਮ ਦੇ ਕੋਲੇ ਹਨਾ, ਉਹ ਤਾਂ ਕਰਕੇ ਮੈਂ ਆਪ ਜੀ ਤੋਂ ਅੱਜ ਸੰਗਤ ਭਰੀ ਚ ਮਾਫੀ, ਕਿਉਂਕਿ ਪੁਰਾਣੀ ਚੀਜ਼ ਤੇ ਨਵੀਂ ਚ ਫਰਕ ਹੁੰਦਾ। ਤੇ ਫਿਰ ਮੈਂ ਜਦੋਂ ਇਹ ਚੀਜ਼ ਵੇਖੀ ਤੇ ਮੈਂ ਮੁੱਢ ਪੜਿਆ, ਹੁਣ ਆਪ ਜੀ ਨਾਲ ਉਹ ਸਾਂਝ ਪਾਉਣੀ ਹੈ। ਆਪ ਜੀ ਸੰਗਤਾਂ ਉਸ ਵੀਡੀਓ ਨੂੰ ਜੇ ਕਿਸੇ ਵੇਖਿਆ ਵੀ ਹੋਵੇ ਤੇ ਜ਼ਰੂਰ ਉਹਦਾ ਖਹਿੜਾ ਛੱਡਿਓ, ਕਿਉਂਕਿ ਸੰਗਤ ਤੋਂ ਵੱਡਾ ਰੱਬ ਹੁੰਦਾ ਏ। ਔਰ ਕਾਰ ਸੇਵਾ ਦਾ ਮੁੱਢ ਜਿਸ ਮਹਾਂਪੁਰਖ ਨੇ ਬੱਧਾ, ਅੱਜ ਮਹਾਂਪੁਰਖ ਬਾਬਾ ਬਹਾਦਰ ਸਿੰਘ ਜੀ ਉਹਨਾਂ ਦੀ ਯਾਦ। ਕਾਰ ਸੇਵਾ ਦੀ ਰਮਤਾ ਬਾਬਾ ਬੀਰਮਦਾਸ ਜੀ ਨੇ ਕੀਤੀ। ਫਿਰ ਮੈਂ ਸਾਰਾ ਇਤਿਹਾਸ ਪੜ੍ਹਿਆ ਇੱਕ ਦੋ ਸਾਲ ਪਹਿਲਾਂ ਹੀ, ਉਹ ਵੀਡੀਓ ਚਾਰ ਸਾਲ ਪਹਿਲਾਂ ਦੀ ਹੈ। ਵੀ ਜਿੱਦਾਂ ਕਹਿਣਾ ਕਿਸੇ ਨੇ ਨਾ ਵੀ ਵੀਰ ਜੀ ਦਸ ਮਿੰਟ ਦੇ ਦਿਓ ਕਿਸੇ ਨੂੰ, ਕਿਸੇ ਦਾ ਸੁਣਿਆ ਹੋਇਆ ਬੋਲ ਜਾਣਾ, ਪਰ ਇਹਦਾ ਬੜਾ ਔਖਾ ਕੰਮ ਆ ਨੈੱਟ ਦਾ। ਬੜੇ ਬੜੇ ਸਿੰਘ ਸਾਹਿਬ ਵੇਖੋ ਕਿੱਡੇ ਕਿੱਡੇ, ਉਹ ਤਾਂ ਪਹਿਰਾ। ਉਹ ਫਿਰ ਜਦੋਂ ਕਾਰ ਸੇਵਾ ਦਾ ਪੜ੍ਹਿਆ ਨਾ ਜੀਵਨ ਦਾਸ ਨੇ, ਤੁਹਾਡੇ ਨਾਲ ਸਾਂਝ ਪਾਉਣੀ ਵੀ ਇਹ ਸਾਧੂ ਕੀ ਹੈ। ਮੈਂ ਰੋਇਆ, ਖੁਦ ਅੰਦਰੋਂ ਰੋਇਆ, ਗੁਰੂ ਸਾਹਿਬ ਬੈਠੇ ਵੀ ਮਹਾਰਾਜ ਮੈਂ ਬੱਚਾ ਸੀ, ਸਮਝ ਨਹੀਂ ਸੀ, ਪਰ ਕਿਸੇ ਦੀ ਸੁਣੀ ਸੁਣਾਈ ਕਈ ਗੱਲ ਨੂੰ ਸੁਣ ਕੇ ਬੋਲ ਦਿੱਤਾ। ਪਰ ਉਸ ਬੰਦੇ ਨੇ ਧੋਖਾ ਕੀਤਾ ਵੀ ਜਿਹੜੀ ਬੋਲੀ ਗੱਲ ਉਹ ਰਿਕਾਰਡ ਕੀਤੀ, ਕੀਤੀ ਵੀ ਮੋਬਾਈਲ ਤੇ ਆ, ਉੱਥੇ ਲਾਈਵ ਹੈ ਨਹੀਂ ਸੀ। ਇਹ ਵੀ ਚੀਜ਼ ਦਾ ਖਿਆਲ ਰੱਖਣਾ ਹੈ ਕਿ ਗੁਰਮੁਖੋ ਰੋਜ਼ ਅਰਦਾਸ ਕਰਦੇ, ਜਿੰਨਾ ਸਿੰਘਾਂ ਸਿੰਘਣੀਆਂ ਦੇਖ ਕੇ ਆਪਾਂ ਨੂੰ ਉਹ ਕਿਹਾ ਵੀ ਤੁਸੀਂ ਪਰਦਾ ਢੱਕਣਾ। ਅੱਜ ਇਸ ਚੀਜ਼ ਦਾ ਦੁੱਖ ਹੈ ਵੀ ਜਿੱਥੇ ਗ੍ਰੰਥੀ ਇਕੱਲਾ ਪ੍ਰਕਾਸ਼ ਕਰਦਾ, ਸਾਡਾ ਪਿਓ ਹੈ ਗੁਰੂ ਗ੍ਰੰਥ ਸਾਹਿਬ, ਉੱਥੇ ਤੁਸੀਂ ਨਾਲ ਪੰਜ ਜਾਣੇ ਹੋ। ਜਿਹੜਾ ਬੰਦਾ ਵੀਡੀਓ ਬਣਾਉਂਦਿਆ ਗ੍ਰੰਥੀ ਦੀ, ਮੈਂ ਕਹਿੰਦਾ ਕਿੱਡਾ ਲਾਹਣਤੀ ਮਨੁੱਖ ਹੋਵੇਗਾ ਵੀ ਗੁਰੂ ਸਾਹਿਬ ਕੱਲਾ ਸਿੰਘ ਲਿਜਾਣ ਦਿਆ ਵਿਚਾਰਾ ਡਾਂਗ ਨਾ, ਵੀ ਤੂੰ ਵੀਡੀਓ ਬਣਾ ਰਿਹਾ ਏ, ਕੱਟ ਕੇ ਪਾ ਰਿਹਾ, ਤੇ ਤੂੰ ਪਰੇ ਅੱਗ ਲਾ ਫੋਨ ਨੂੰ, ਜਾ ਕੇ ਚੌਰ ਸਾਹਿਬ ਫੜ, ਜਾ ਕੇ ਤੂੰ ਉਹਦੇ ਨਾਲ ਪ੍ਰਕਾਸ਼ ਕਰਾ। ਅੱਜ ਸਾਡੇ ਅੰਦਰ ਇਹ ਚੀਜ਼ ਬਹੁਤ ਪੈ ਗਈ। ਮਾਫੀ ਦੇਣੀ ਵੀਰਾਂ ਦਾ ਧੰਨਵਾਦ। ਮੈਂ ਚਾਹਾਂਗਾ ਵੀਰਾਂ ਨੂੰ ਵੀ ਇਹ ਜਰੀਰ ਕੱਟ ਕੇ ਸੰਗਤ ਨੂੰ ਸ਼ੇਅਰ ਕਰਿਓ, ਕਿਉਂਕਿ ਅੱਜ ਕਿਸੇ ਮੁਸਲਮਾਨ ਦੀ, ਹਿੰਦੂ ਦੀ, ਈਸਾਈ ਦੀ, ਜੈਨੀ ਬੋਧੀ ਦੀ ਮਹਾਂਪੁਰਖੋ ਵੀਡੀਓ ਨਹੀਂ ਆਉਂਦੀ। ਆਪਣੇ ਮਗਰ ਅਗਲੇ ਹੱਥ ਧੋ ਕੇ ਪਏ। ਜਿੰਨਾ ਫੇਸਬੁੱਕ ਹੈ, ਕਲੇਸ਼ ਬੁੱਕ ਹੈ, ਸਾਰੇ ਦੇ ਉੱਤੇ ਕਿਹੜੀਆਂ ਵੀਡੀਓ ਸਾਡੀਆਂ ਚੱਲਣ ਦੀਆਂ। ਕੋਈ ਗ੍ਰੰਥੀ ਰੋਈ ਜਾਂਦਾ, ਕੋਈ ਰਾਗੀ ਰੋਂਦਾ, ਕਿਤੇ ਬੇਅਦਬੀ ਹੋ ਗਈ, ਕਿਸੇ ਮਹਾਂਪੁਰਖ ਦੀ ਨਿੰਦਿਆ ਕਿਸੇ ਦੇ ਮੂੰਹੋਂ ਨਿਕਲ ਗਈ ਤੇ ਸ਼ੇਅਰ ਕਰਤੀ। ਕਦੇ ਇਹਨਾਂ ਚੀਜ਼ਾਂ ਦਾ ਖਿਆਲ ਰੱਖਿਓ। ਅਗਲਿਆਂ ਦੇ ਕਦੇ ਵੀ ਡੇਰੇ ਦੀ, ਮੰਦਰ, ਗੁਰਦੁਆਰੇ, ਮਸਜਿਦ ਦੀ ਕੋਈ ਖਬਰ ਸੁਣੀ ਕਦੇ? ਕਿਤੇ ਕਿਤੇ ਵਿਰਲੀ। ਸਾਡਾ ਹੀ ਚੱਲਣ ਦਿਆ ਸਾਰਾ ਕੁਝ। ਕਿਉਂ? ਕਿਉਂਕਿ ਕਿਸੇ ਨੇ ਦਾਸ ਨੂੰ ਪੁੱਛਿਆ ਕਿ ਪਿਆਰਿਓ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਉਂ ਹੁੰਦੀ ਵਾਰ-ਵਾਰ, ਆਖੋ ਸਤਨਾਮ। ਤੇ ਮੇਰੇ ਕੋਲ ਜਵਾਬ ਨਹੀਂ, ਮੈਂ ਇੰਨਾ ਕੁ ਕਿਹਾ ਭਲਿਆ ਇਹ ਤੇ ਉਸ ਬੇਰੀ ਨੂੰ ਪੁੱਛ ਜਿਹਦੇ ਲਾਗੇ ਪੱਚੀ ਦਰਖਤ ਹੋਰ ਵੀ ਲੱਗੇ ਐ, ਪਰ ਜਿਹੜਾ ਆਉਂਦਾ ਵੱਟਾ ਚੁੱਕ ਕੇ ਬੇਰੀ ਦੇ ਕਿਉਂ ਮਾਰਦਾ, ਬਾਕੀਆਂ ਦੇ ਕਿਉਂ ਨਹੀਂ? ਕਹਿੰਦਾ ਜੀ ਬੇਰੀ ਦੇ ਤਾਂ ਮਾਰਦਾ, ਉਹਨੂੰ ਬੇਰ ਲੱਗਿਆ ਹੈ। ਮੈਂ ਕਿਹਾ ਫਿਰ ਇਹੀ ਮੇਰਾ ਅੰਦਰ ਕਹਿੰਦਾ ਵੀ ਜਦੋਂ ਵੀ ਬੇਅਦਬੀ ਹੁੰਦੀ ਹੋਰ ਕਿਸੇ ਗ੍ਰੰਥ ਦੀ ਨਹੀਂ ਹੁੰਦੀ, ਗੁਰੂ ਗ੍ਰੰਥ ਸਾਹਿਬ ਦੀ। ਕਿਉਂ? ਕਿਉਂਕਿ ਮੇਰੇ ਸਤਿਗੁਰਾਂ ਨੂੰ ਫਲ ਹੀ ਇੰਨੇ ਕੁ ਲੱਗੇ ਪਏ। ਗੱਜ ਕੇ ਆਖੋ ਸਤਨਾਮ। ਇਸ ਨੂੰ ਫਲ ਹੀ ਇੰਨੇ ਕੁ ਲੱਗੇ ਐ ਤੇ ਫਲਾਂ ਕਰਕੇ ਅਗਲੇ ਵੱਟੇ ਮਾਰਦੇ ਨੇ, ਤੇ ਜਿਹਦੇ ਫਲ ਹੀ ਕੋਈ ਨਹੀਂ ਉਹਨੂੰ ਵੱਟੇ ਕਿੰਨੇ ਮਾਰਨੇ ਆ।